ਇਕਨਾ ਮੇਰਾ ਕੱਲ ਵੀ ਸੇਂਦ ਟਾਉਣ ਸੀ ਅੱਜ ਵੀ ਮੈਨੂੰ ਪੱਤਰਕਾਰ ਭਰਾਵਾਂ ਨੇ ਸਵਾਲ ਪੁੱਛਿਆ ਸੀਗਾ ਉਹ ਉਹਦਾ ਮੈਂ ਸਵਾਲ ਦਾ ਜਵਾਬ ਨਾ ਚੰਗੀ ਤਰ੍ਹਾਂ ਦੇ ਨਹੀਂ ਸਕਿਆ ਕੁਝ ਪੱਤਰਕਾਰ ਭਰਾਵਾਂ ਨੇ ਪੁੱਛਿਆ ਸੀਗਾ ਵੀ ਤੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਚਲੋ ਆ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ ਤੇ ਲਈ ਤਾਂ ਅਸੀਂ ਮਰਨ ਮਿਟਣ ਨੂੰ ਤਿਆਰ ਹਾਂ ਨਾ ਪੰਜਾਬ ਦੀ ਕੋਈ ਸੀ ਇੱਕ ਲੜਾਈ ਲੜਦੇ ਸੀ ਹਰ ਇੱਕ ਮੁੱਦੇ 'ਤੇ ਲੜਾਈ ਲੜ ਰਹੇ ਹਾਂ ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜੇ ਮੁੱਦਾ ਠਾਇਆ ਸੀਗਾ ਉਹ ਆਪਣਾ ਇਮੀਗ੍ਰੇਸ਼ਨ ਵਾਲਾ ਏਜੰਟਾਂ ਵਾਲਾ ਹਨਾ ਕਹਿੰਦੇ ਵੀ ਭਾਈ ਤੂੰ ਹੁਣ ਜੇਲ੍ਹ ਤੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਵੀ ਡਰਤਾ ਨਹੀਂ ਗਿਆ ਜਾਂ ਘਬਰਾਤਾ ਨਹੀਂ ਗਿਆ ਮੈਂ ਉਹ ਦੱਸਦਾ ਜਿਨ੍ਹਾਂ ਨੇ ਪੰਜਾਬ ਦਾ ਕਰੋੜਾ ਰੁਪਿਆ ਖਾਦਾ ਹੈ ਲੱਖਾਂ ਰੁਪਿਆ ਖਾਦਾ ਹੈ ਆ ਮੈਂ ਅੱਸੀ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ ਹੁਣ ਅਸੀਂ ਇੱਧਰ ਥੋੜਾ ਜਿਹਾ ਧਿਆਨ ਆ ਇਹ ਅੰਦੋਲਨ ਵਾਲੇ ਇਹ ਲੜਾਈ ਜਿੱਤਣ ਵੱਲ ਮੈਂ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇਗੇ ਜਿਨ੍ਹਾਂ ਨੇ ਲੱਖਾਂ ਰੁਪਿਆ ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਿਆ ਹਨਾ ਉਹਦਾ 35 ਲੱਖ ਰੁਪਿਆ ਮੜਾ ਜਾ ਬਣਾ ਲਾ ਯਾਰ 35 ਲੱਖ ਰੁਪਿਆ ਸੀਗਾ ਉਹਦਾ ਉਹਦਾ 35 ਲੱਖ ਦੇ ਵਿੱਚੋਂ ਅੱਜ ਹੀ ਮੈਂ ਉਹਦੇ ਨਾਲ ਤਾਂ ਪਰਚਾ ਦਰਜ ਕਰਵਾਇਆ ਮੈਂ ਡੀਐਸਪੀ ਨੂੰ ਕਹਤਾ ਸੀ ਕਿ ਮੈਂ ਕਿਹਾ ਵੀ ਜਦ ਤੱਕ ਪਰਚਾ ਦਰਜ ਕਰਕੇ 10 ਦਿਨਾਂ ਦੇ ਵਿੱਚ ਇਹਦੇ ਪੈਸੇ ਦਿਵਾ ਤੇ ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲਓ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਇਕੱਲੇ ਇਕੱਲੇ ਆਪਣਾ ਜ਼ਿਲੇ ਦਾ ਇਕੱਲੇ ਇਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਲੂਸ ਕੱਢਣਾ ਏਦੋਂ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਦ ਤੱਕ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜਦਣ ਵਾਪਸ ਜਨਾ ਜਨਾ ਤੁਸੀਂ ਲੈਤੇ ਨੇਗੇ ਨਹੀਂ ਹੁਣ ਇਸ ਹਿਸਾਬ ਨਾਲ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾ ਬੂਹ ਤੇ ਪਹਿਲਾਂ ਨਾਲ ਵੱਧ ਜਲੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਵੀ ਆ ਇਹਨ ਤੋਂ ਇੰਨਾ ਪੈਸਾ ਲੈਣਾ ਜੀ ਤੇ ਤੇ ਜਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਏ ਨੇ ਹਨਾ ਅਗਲੇ ਲੈਣ ਵਾਲੇ ਉਹ ਡੀਐਸਪੀ ਨੂੰ ਐਸਐਚਓ ਨੂੰ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਰ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ ਪਰਚਾ ਤੱਤ ਕਰਕੇ ਵੀ ਤੋ ਪੈਸੇ ਵਾਪਸ ਕਰਵਾਓ ਨਾਲੇ 400 ਵੀ ਤਾਂ ਜਿਹੜੇ ਜਿਹੜੇ ਧਰਾਮਾ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਸੱਟੋ ਨਾ ਜਿੱਤ ਤੇ ਉਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਹੱਲ ਹੋਊਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਪੱਟ ਕੇ ਹਟਣੀ ਹੈ ਜੜ ਖਤਮ ਕਰਕੇ ਹਟਣੀ ਹੈ ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ ਸਾਡਾ ਨੌਜਵਾਨ ਸਾਡੇ ਲਈ ਸਾਡੇ ਨੌਜਵਾਨਾਂ ਦੀ ਲੜਾਈ ਲੜ ਰਿਹਾ ਕਿਉਂਕਿ ਸਾਡਾ ਪੰਜਾਬ ਆ ਜਿਹੜਾ ਵਿਹਲਾ ਹੋ ਗਿਆ ਸਾਡੇ ਬਾਪੂ ਜੀ ਇਹ ਤੁਹਾਨੂੰ ਮੈਂ ਗੱਲ ਦੱਸ ਇਹਨਾਂ ਨੇ ਇਹ ਬੜਾਈ ਚੀਜ਼ ਬਾਰੇ ਸਮਝਿਆ 20000 ਰੁਪਏ ਦਾ ਕੰਮ 20 30 ਲੱਖ ਚ ਕਰ ਰਹੇ ਨੇ ਇਹ ਲੋਕ فرض ਕਰੋ ਤੁਸੀਂ ਪੈਸਾ ਕਮਾਉਣਾ 1 ਲੱਖ ਰੁਪਏ ਕਮਾ ਲਓ ਯਾਰ 1 ਲੱਖ ਰੁਪਏ ਬਈ ਕਿੱਡੀ ਬਿੱਡੀ ਕਮਾਈ ਆ ਆਪਾਂ ਇੱਕ ਚੀਜ਼ ਦੇਖੋ ਆਪਾਂ ਖੇਤੀ ਕਰਨ ਵਾਲੇ ਬੰਦੇ ਆ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ ਆਪਾਂ ਨੂੰ ਇੱਕ ਆਪਾਂ ਨੂੰ ਕਿੰਨਾ ਕੁ ਬਾਦ ਦਾ ਫਸਲਾਂ ਚ ਇਹ ਬੰਦੇ ਰੋਜ਼ ਦਾ 20 20 ਇੱਕ ਇੱਕ ਬੰਦਾ ਇੱਕ ਇੱਕ ਕਰੋੜ ਰੁਪਏ ਕਮਾ ਰਿਹਾ ਰੋਜ਼ ਇੱਕ ਇੱਕ ਕਰੋੜ ਰੁਪਏ ਅੱਡੀ ਪੱਟੀ ਇਹ ਬੰਦੇ ਕਮਾਈ ਕਰ ਰਹੇ ਨੇ ਲੀਡਰਾਂ ਨੂੰ ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ ਚੈਨਲਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ ਹਰ ਇੱਕ ਬੰਦਾ ਜਿਹੜੇ ਚੈਨਲਾਂ ਦੇ ਵੱਡੇ ਚੈਨਲਾਂ ਤੇ ਮਸ਼ਹੂਰੀਆਂ ਨਹੀਂ ਆਉਂਦੀਆਂ ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਨਾ ਜਿਹੜੇ ਚੈਨਲਾਂ ਦੇ ਉੱਪਰ ਲੋਕਾਂ ਨੂੰ ਕਿਵੇਂ ਗਮਰਾਹ ਕਰਦੇ ਨੇਗੇ ਇਹ ਮਾਫੀਆ ਦੀ ਜੜ ਪੱਟਣੀ ਆ ਜੇ ਤੁਸੀਂ ਕੰਮ ਕਰਨਾ ਤਾਂ ਜੇ ਸਾਡੇ ਨੌਜਵਾਨਾਂ ਨੂੰ ਵਦੇਸ਼ ਫਿਰ ਵੀ ਜਾ ਰਹੇ ਨੇ ਉਹਨਾਂ ਨੇ ਨਹੀਂ ਰਹਿੰਦੇ ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਉਹਦੇ ਪੰਜਾਬ ਦੇ ਵਿੱਚ ਕੰਮ ਕਰੋ ਪਰ ਫਿਰ ਵੀ ਇਹ ਜੇ ਲੈਣਾ ਦਾ 50000 ਰੁਪਏ ਦੇ ਵਿੱਚ ਵੀਜ਼ਾ ਲੱਗਦਾ ਬਤ ਤੋਂ ਬਤ 10000 ਦਾ ਕੰਮ ਆ ਤੇ 20-30000 ਰੁਪਏ ਕਮਾ ਲਿਆ ਕਰੋ ਇਹ ਮਾਫੀਆ ਜੇ ਇਹ ਨਾ ਸੁਧਰਿਆ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ ਕਿਉਂਕਿ ਸਰਕਾਰਾਂ ਦੀ ਇਹਦੇ ਵਿੱਚ ਮਿਲੀ ਭੁਗਤੀ ਹੈ ਕਿਸੇ ਨੇ ਅਜ ਤੱਕ ਇਹ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ ਇਹ ਪਤਾ ਭਾਈ ਕਿਉਂ ਨਹੀਂ ਬੋਲਦੇ ਸਰਕਾਰੀ ਬੰਦੇ ਸਰਕਾਰਾਂ ਕੋਈ ਕਾਰਵਾਈ ਕਿਉਂ ਨਹੀਂ ਕਰਦੇ ਆ ਇਹ ਨਸ਼ੇ ਤੋਂ ਵੱਡਾ ਮਾਫੀਆ ਹੈ ਸੀ ਹਿਸਾਬ ਨਾਲ ਉਹਨਾਂ ਵੀ 1-1 ਕਰੋੜ ਰੁਪਏ ਬੰਦਾ ਰੋਜ਼ ਕਮਾ ਰਹੇ ਵੀਲਾ ਕਰਪੀ ਦੇ ਦੁੱਧ ਤੋਂ ਵਿੱਚੋਂ ਕੀ ਮਰਦਾ ਉਹ ਤਾਂ ਇਹ ਮਾਫੀ ਤੇ ਨਹੀਂ ਸੀ ਕਿ ਹੁੰਦਾ ਕੋਈ ਬੋਲੇ ਸਹੀ ਇਸ ਕਰਕੇ ਇਹਦੀ ਜੜ ਪਟਣੀ ਹੈ ਤੇ ਜੜ ਪਟਕੇ ਹਟਾਂਗੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਰਹੀ ਹੈ ਲੋਕਾਂ ਦੇ ਸਾਹਮਣੇ ਸੱਚ ਦੁੱਧ ਦਾ ਦੁੱਧ ਸੱਚ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਇਆ ਸਭ ਨੂੰ ਮੈਂ ਇੱਕ ਤਣਕੇ ਇਹ ਗੱਲ ਕੀਤੀ ਸੀ ਕਿ ਸਾਰੇ ਲੋਕਾਂ ਦੇ ਵਿੱਚ ਵੀ ਆ ਤਾਂ ਕੀ ਤੇ ਅੱਜ ਤੱਕ ਜਿਹੜਾ ਜਦੋਂ ਦਾ ਮੈਂ ਇਹ ਕਿਸਾਨੀ ਦਾ ਜਾਂ ਲੋਕਾਂ ਦਾ ਝੰਡਾ ਚੱਕਿਆ ਕੋਈ ਸਾਬਤ ਕਰਦੇ ਵੀ ਕਿਤੇ ਤੋਂ 5 ਰੁਪਏ ਜਿ ਲੈਤੇ ਹੋਣ ਸਹੀ ਗੱਲ ਠੀਕ ਹੈ ਨਾ ਗੱਲ ਇਹ ਚੀਜ਼ ਹੁੰਦੀ ਹੈ ਤਾਂ ਕਰਕੇ ਅੱਜ ਤੱਕ ਲੋਕਾਂ ਨੇ ਤਾਂ ਇਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਹ ਦਿੱਤਾ ਪਰ ਲੋਕਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਹੁਣ ਮੇਰੀਆਂ ਜਿਹੜੇ ਜ਼ਿੰਮੇਵਾਰੀਆਂ ਨੇ ਉਹ ਲੋਕਾਂ ਨੇ ਵਧਾ ਦਿੱਤੀਆਂ ਮੇਰੀਆਂ ਕਹਤੀਆਂ ਵੀ ਤੂੰ ਭਾਨੇ ਲੜ ਅਸੀਂ ਤੇਰੇ ਨਾਲ ਆ ਇਹ ਮਾਫੀਆ ਦੀ ਜੜਪੱਟ ਇਹ ਮਾਫੀਆ ਦੀ ਨਹੀਂ ਪੰਜਾਬ ਦੀ ਹਰ ਇੱਕ ਲੜਾਈ ਲੜ ਇਸ ਕਰਕੇ ਇਹ ਗੱਲ ਆ ਹੁਣ ਮੇਰੀ ਜ਼ਿੰਮੇਵਾਰੀ ਵੱਡੀ ਆ ਤੇ ਇਹ ਮਾਫੀਆ ਹੁਣ ਆਪ ਵੀ ਸੋਚ ਲੈ ਵੀ ਕਰਨਾ ਕੀ ਆ ਤੇ ਕੀ ਨਹੀਂ ਕਰਨਾ